ਸਾਹਿਬ ਨੂੰ ਧਮਕੀਆਂ ਦੇ ਮਾਮਲੇ ਦੀ ਗੂੰਜ ਹੁਣ ਸੰਸਦ ਤੱਕ ਪਹੁੰਚ ਗਈ ਹੈ। ਸੰਸਦ ਦੇ ਬਾਹਰ ਕਾਂਗਰਸੀ ਸਾਂਸਦਾਂ ਦੇ ਵੱਲੋਂ ਇਸ ਸੰਬੰਧੀ ਪ੍ਰਦਰਸ਼ਨ ਕੀਤਾ ਗਿਆ ਹੈ। ਕਾਂਗਰਸੀ ਸਾਂਸਦਾਂ ਨੇ ਸੰਸਦ ਦੇ ਬਾਹਰ ਪ੍ਰਦਰਸ਼ਨ ਕੀਤਾ, ਹੱਥ 'ਚ ਤਖਤੀਆਂ ਫੜ ਕੇ ਨਾਅਰੇਬਾਜ਼ੀ ਕੀਤੀ। ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਖਿਲਾਫ ਉਹਨਾਂ ਦੇ ਵੱਲੋਂ ਰੋਸ ਜਤਾਇਆ ਗਿਆ। ਦਰਅਸਲ ਲਗਾਤਾਰ ਸ੍ਰੀ ਦਰਬਾਰ ਸਾਹਿਬ ਨੂੰ ਅੱਠ ਈਮੇਲਸ ਆਈਆਂ, ਜਿਸ ਦੇ ਵਿੱਚ ਧਮਕੀ ਦਿੱਤੀ ਗਈ ਕਿ ਬੰਬ ਨਾਲ ਉਡਾਇਆ ਜਾਵੇਗਾ, ਨੁਕਸਾਨ ਪਹੁੰਚਾਇਆ ਜਾਵੇਗਾ। ਹਾਲਾਂਕਿ ਇਸ ਦੀ ਤਫਤੀਸ਼ ਚੱਲ ਰਹੀ ਹੈ। ਇੱਕ ਇਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ ਸ਼ਖਸ ਨੂੰ ਹਿਰਾਸਤ 'ਚ ਲਿਆ ਗਿਆ, ਪਰ ਹਾਲੇ ਇਹ ਮਾਮਲਾ ਸੁਲਝਿਆ ਨਹੀਂ ਹੈ, ਜਿਸ ਤੋਂ ਬਾਅਦ ਹੁਣ ਸੰਸਦ ਦੇ ਬਾਹਰ ਕਾਂਗਰਸੀ ਸਾਂਸਦਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ ਹੈ। ਸੰਸਦ ਦੇ ਬਾਹਰ ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਨਾਅਰੇਬਾਜ਼ੀ ਕੀਤੀ ਗਈ ਹੈ ਕਾਂਗਰਸ ਦੇ ਸਾਂਸਦਾਂ ਦੇ ਵੱਲੋਂ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ ਪੰਜਾਬ ਨਾਲ ਸੰਬੰਧਿਤ ਕਾਂਗਰਸ ਦੇ ਸਾਰੇ ਸਾਂਸਦ gurjeet aujla, ਚਰਨਜੀਤ ਸਿੰਘ ਚੰਨੀ, ਡਾਕਟਰ ਅਮਰ ਸਿੰਘ, ਡਾਕਟਰ ਧਰਮਵੀਰ ਗਾਂਧੀ, ਸੁਖਜਿੰਦਰ ਰੰਧਾਵਾ, ਮਨੀਸ਼ ਤਿਵਾੜੀ, ਸ਼ੇਰ ਸਿੰਘ ਘੁਬਾਇਆ, ਤਮਾਮ ਐਮਪੀ ਤੇ ਕੇਂਦਰ ਸਰਕਾਰ ਦੇ ਖਿਲਾਫ ਅਤੇ ਪੰਜਾਬ ਸਰਕਾਰ ਦੇ ਖਿਲਾਫ ਇਹਨਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਤੇ ਮੁਲਜ਼ਮਾਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਮੰਗ ਇਹਨਾਂ ਦੇ ਵੱਲੋਂ ਕੀਤੀ ਗਈ ਹੈ। ਸੁਖਜਿੰਦਰ ਰੰਧਾਵਾ, ਰਾਜਾ ਵੜਿੰਗ, ਧਰਮਵੀਰ ਗਾਂਧੀ, ਅਮਰ ਸਿੰਘ, ਮਨੀਸ਼ ਤਿਵਾੜੀ, ਚਰਨਜੀਤ ਚੰਨੀ, gurjeet aujla, ਸ਼ੇਰ ਸਿੰਘ ਘੁਬਾਇਆ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ ਹੈ। ਕੁਮਾਰੀ ਸ਼ੈਲਜਾ ਵੀ ਸ਼ਾਮਲ ਨੇ। ਤਾਂ ਹਰਿਆਣਾ ਦੇ ਨਾਲ ਸੰਬੰਧਿਤ ਸੰਸਦ ਮੈਂਬਰ, ਇਸ ਦੇ ਨਾਲ ਹੀ ਚੰਡੀਗੜ੍ਹ ਤੋਂ ਮਨੀਸ਼ ਤਿਵਾੜੀ, ਇਹ ਸਾਰੇ ਕਾਂਗਰਸੀ ਸਾਂਸਦਾਂ ਦੇ ਵੱਲੋਂ ਦਰਅਸਲ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਹਨਾਂ ਦਾ ਕਹਿਣਾ ਹੈ ਕਿ ਸ਼੍ਰੀ ਦਰਬਾਰ ਸਾਹਿਬ ਆਸਥਾ ਦਾ ਕੇਂਦਰ ਹੈ, ਰੂਹਾਨੀਅਤ ਦਾ ਕੇਂਦਰ ਹੈ ਅਤੇ ਸਭ ਤੋਂ ਪਵਿੱਤਰ ਸਥਾਨ ਵਜੋਂ ਜਾਣਿਆ ਜਾਂਦਾ ਹੈ। ਹਰ ਰੋਜ਼ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਇੱਥੇ ਨਤਮਸਤਕ ਹੋਣ ਲਈ ਪਹੁੰਚਦੀ ਹੈ ਤੇ ਇਸੇ ਥਾਂ ਨੂੰ, ਇਸ ਧਾਰਮਿਕ ਸਥਾਨ ਨੂੰ ਇਸ ਤਰ੍ਹਾਂ ਧਮਕੀਆਂ ਮਿਲਣਾ, ਇਸ ਦੇ ਪਿੱਛੇ ਕੀ ਸਾਜ਼ਿਸ਼ ਹੈ, ਕੌਣ ਇਹ ਧਮਕੀਆਂ ਭੇਜ ਰਿਹਾ ਹੈ, ਇਸ ਤੇ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ ਤੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪਰ ਹਾਲੇ ਤੱਕ ਇਹ ਮਾਮਲਾ ਸੁਲਝਿਆ ਨਹੀਂ ਹੈ। ਦੂਜੇ ਪਾਸੇ ਖਬਰਾਂ ਇਹ ਵੀ ਨੇ ਕਿ ਡਾਰਕ ਨੈਟ ਦਾ ਇਸਤੇਮਾਲ ਇਸ ਦੇ ਵਿੱਚ ਕੀਤਾ ਗਿਆ, ਇਸ ਕਰਕੇ ਪਤਾ ਹੀ ਨਹੀਂ ਲੱਗ ਰਿਹਾ ਕਿ ਈਮੇਲਸ ਕਿੱਥੋਂ ਆਈਆਂ, ਕਿਸ ਨੇ ਭੇਜੀਆਂ, ਆਈਪੀ ਐਡਰੈਸ ਪਤਾ ਕਰਨ ਦੇ ਵਿੱਚ ਵੀ ਦਿੱਕਤ ਹੋ ਰਹੀ ਹੈ। ਪਰ ਕਾਂਗਰਸੀ ਸਾਂਸਦਾਂ ਦੇ ਵੱਲੋਂ ਅੱਜ ਸੰਸਦ ਦੇ ਬਾਹਰ ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਪ੍ਰਦਰਸ਼ਨ ਕੀਤਾ ਗਿਆ ਹੈ।
ਗੋਲਡਨ ਟੈਂਪਲ ਨੂੰ ਧਮਕੀਆਂ ਦੇ ਪੰਜਾਬ ਸਰਕਾਰ ਹੋਸ਼ ਆਓ, ਹੋਸ਼ ਆਓ, ਹੋਸ਼ ਆਓ। ਮੰਦਰ ਸਾਹਿਬ ਨੂੰ ਧਮਕੀ ਦੇਣ ਵਾਲੇ ਲੋਕ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੰਜਾਬ
ਕਾਂਗਰਸੀ ਸਾਂਸਦਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਸੰਸਦ ਦੇ ਬਾਹਰ ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਕਾਰਵਾਈ ਦੀ ਮੰਗ ਕੀਤੀ ਗਈ ਹੈ, ਸਖਤ ਸਜ਼ਾਵਾਂ ਦੀ ਮੰਗ ਕੀਤੀ ਗਈ ਹੈ। ਸ਼੍ਰੀ ਦਰਬਾਰ ਸਾਹਿਬ ਨੂੰ ਧਮਕੀਆਂ ਦੇਣ ਦਾ ਮਾਮਲਾ ਅੱਜ ਸੰਸਦ ਦੇ ਬਾਹਰ ਵੀ ਗੂੰਜਿਆ ਏ। ਕਾਂਗਰਸ ਦੇ ਨਾਲ ਸੰਬੰਧਿਤ ਸਾਂਸਦਾਂ ਦੇ ਵੱਲੋਂ ਆਵਾਜ਼ ਬੁਲੰਦ ਕੀਤੀ ਗਈ ਹੈ।
ਤਾਂ ਜਿੱਥੇ ਇੱਕ ਪਾਸੇ ਅੱਜ ਸੰਸਦ ਦੇ ਬਾਹਰ ਕਾਂਗਰਸੀ ਸਾਂਸਦਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਉਧਰ ਦੂਜੇ ਪਾਸੇ ਸ੍ਰੀ ਦਰਬਾਰ ਸਾਹਿਬ ਨੂੰ ਧਮਕੀ ਮਾਮਲੇ 'ਚ ਕਈ ਖੁਲਾਸੇ ਹੋ ਰਹੇ ਨੇ। ਦੱਸਿਆ ਇਹ ਜਾ ਰਿਹਾ ਹੈ ਕਿ ਡਾਰਕ ਨੈਟ ਜ਼ਰੀਏ ਥ੍ਰੈਟ ਈਮੇਲਸ ਭੇਜੀਆਂ ਗਈਆਂ ਸੀ। ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਧਮਕੀ ਭਰੀਆਂ ਈਮੇਲਸ ਡਾਰਕ ਨੈਟ ਦੇ ਰਾਹੀਂ ਭੇਜੀਆਂ ਗਈਆਂ, ਡਾਰਕ ਨੈਟ ਦਾ ਇਸ ਦੇ ਵਿੱਚ ਇਸਤੇਮਾਲ ਕੀਤਾ ਗਿਆ ਤੇ ਜਿਸ ਕਰਕੇ ਆਈਪੀ ਐਡਰੈਸ ਤੇ ਹੋਰ ਜਾਣਕਾਰੀ ਜਟਾਉਣ ਦੇ ਵਿੱਚ ਮੁਸ਼ਕਿਲ ਆ ਰਹੀ ਹੈ। ਦੱਸ ਦਈਏ ਕਿ ਕਰੀਬ ਅੱਠ ਵਾਰ ਸ੍ਰੀ ਦਰਬਾਰ ਸਾਹਿਬ ਨੂੰ ਧਮਕੀ ਭਰੀਆਂ ਈਮੇਲਸ ਆ ਚੁੱਕੀਆਂ ਨੇ ਤੇ ਇਸ ਮਾਮਲੇ ਦੇ ਵਿੱਚ ਹਾਲਾਂਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸ੍ਰੀ ਦਰਬਾਰ ਸਾਹਿਬ ਪਹੁੰਚੇ ਸੀ, ਨਤਮਸਤਕ ਹੋਏ, ਜਾਇਜ਼ਾ ਲਿਆ ਸੁਰੱਖਿਆ ਦਾ, ਐਸਜੀਪੀਸੀ ਦੇ ਨਾਲ ਮੁਲਾਕਾਤ ਕੀਤੀ, ਐਸਜੀਪੀਸੀ ਪ੍ਰਧਾਨ ਦੇ ਨਾਲ ਗੱਲਬਾਤ ਕੀਤੀ, ਤਾਂ ਹਾਲੇ ਵੀ ਪਤਾ ਨਹੀਂ ਲੱਗ ਰਿਹਾ ਕਿ ਕੌਣ ਹੈ ਇਸ ਦੇ ਪਿੱਛੇ, ਕਿਸ ਨੇ ਇਹ ਸਾਜ਼ਿਸ਼ ਰਚੀ, ਕਿਉਂ ਇਹ ਸਾਜ਼ਿਸ਼ ਰਚੀ, ਮਨਸ਼ਾ ਕੀ ਹੈ। ਬਹੁਤ ਸਾਰੇ ਸਵਾਲ ਨੇ ਕਿ ਆਖਿਰ ਪਤਾ ਕਿਉਂ ਨਹੀਂ ਲੱਗ ਰਿਹਾ। ਤੇ ਹੁਣ ਜੋ ਖਬਰ ਮਿਲ ਰਹੀ ਆ ਉਹ ਇਹ ਹੈ ਕਿ ਡਾਰਕ ਨੈਟ ਦੇ ਜ਼ਰੀਏ ਇਹ ਧਮਕੀ ਭਰੀਆਂ ਈਮੇਲਸ ਭੇਜੀਆਂ ਗਈਆਂ ਨੇ, ਡਾਰਕ ਨੈਟ ਦਾ ਇਸ ਦੇ ਵਿੱਚ ਇਸਤੇਮਾਲ ਕੀਤਾ ਗਿਆ ਹੈ। ਤਾਂ ਲਗਾਤਾਰ ਧਮਕੀਆਂ ਦਿੱਤੀਆਂ ਗਈਆਂ, ਪਤਾ ਨਹੀਂ ਲੱਗ ਰਿਹਾ, ਤਫਤੀਸ਼ ਕੀਤੀ ਜਾ ਰਹੀ ਹੈ, ਪਰ ਹਾਲੇ ਵੀ ਇਹ ਖੁਲਾਸਾ ਨਹੀਂ ਹੋਇਆ ਹੈ ਕਿ ਧਮਕੀਆਂ ਦੇਣ ਵਾਲਾ ਕੌਣ ਹੈ, ਧਮਕੀਆਂ ਦੇਣ ਦੇ ਪਿੱਛੇ ਕੌਣ ਹੈ। ਇਸ ਦੇ ਨਾਲ ਹੀ ਡਾਰਕ ਵੈਬ ਬਾਰੇ ਤੁਹਾਨੂੰ ਦੱਸਾਂਗੇ ਕਿ ਡਾਰਕ ਵੈਬ ਜਿਸ ਦਾ ਇਸਤੇਮਾਲ ਕੀਤਾ ਗਿਆ ਈਮੇਲਸ ਭੇਜਣ ਦੇ ਲਈ ਸ੍ਰੀ ਦਰਬਾਰ ਸਾਹਿਬ ਨੂੰ ਥ੍ਰੈਟ ਈਮੇਲਸ, ਉਹ ਹੈ ਕੀ ਹੈ। ਦਰਅਸਲ ਆਮ ਸਰਚ ਇੰਜਨ ਤੇ ਇਹ ਜਿਹੜਾ ਡਾਰਕ ਵੈਬ ਹੈ ਇਸ ਦਾ ਪਤਾ ਨਹੀਂ ਲੱਗਦਾ, ਇੰਟਰਨੈਟ ਦਾ ਲੁਕਿਆ ਹੋਇਆ ਇੱਕ ਹਿੱਸਾ ਹੈ। ਬਹੁਤ ਸਾਰੇ ਜਿਹੜੇ ਕ੍ਰਾਈਮ ਹੁੰਦੇ ਨੇ ਅਪਰਾਧਿਕ ਦੁਨੀਆ ਦੇ ਵਿੱਚ, ਉਸ ਦੇ ਵਿੱਚ ਡਾਰਕ ਵੈਬ ਦੀ ਹੀ ਵਰਤੋਂ ਕੀਤੀ ਜਾਂਦੀ ਹੈ। ਇੰਟਰਨੈਟ ਦਾ ਇੱਕ ਲੁਕਿਆ ਹੋਇਆ ਹਿੱਸਾ ਹੈ ਤੇ ਆਮ ਸਰਚ ਇੰਜਨ ਤੇ ਨਹੀਂ ਖੁੱਲਦਾ। ਜੇਕਰ ਤੁਸੀਂ ਵੈਸੇ ਸਰਚ ਕਰੋ ਤਾਂ ਨਹੀਂ ਖੁੱਲੇਗਾ। ਇਸ ਦੇ ਨਾਲ ਹੀ ਇਸ ਨੂੰ ਖੋਲ੍ਹਣ ਲਈ ਸਪੈਸ਼ਲ ਬਰਾਊਜ਼ਰ ਦੀ ਲੋੜ ਹੁੰਦੀ ਹੈ ਡਾਰਕ ਵੈਬ ਨੂੰ। ਇਸ ਕਰਕੇ ਆਈਪੀ ਐਡਰੈਸਸ ਦਾ ਪਤਾ ਨਹੀਂ ਲੱਗਦਾ, ਨਹੀਂ ਤਾਂ ਜਿਹੜੇ ਆਮ ਕਿਤੋਂ ਵੀ ਤੁਸੀਂ Email ਕਰੋ ਤਾਂ ਤੁਰੰਤ ਪਤਾ ਲੱਗ ਜਾਏਗਾ ਕਿ ਕਿਹੜਾ ਆਈਪੀ ਯੂਜ਼ ਹੋਇਆ ਹੈ। ਪਛਾਣ ਤੇ ਆਈਪੀ ਐਡਰੈਸ ਲੁਕ ਜਾਂਦਾ ਹੈ, ਕੋਈ ਵੀ ਜਾਣਕਾਰੀ ਹੀ ਨਹੀਂ ਮਿਲਦੀ ਹੈਗੀ ਜੇਕਰ ਡਾਰਕ ਵੈਬ ਨੂੰ ਯੂਜ਼ ਕੀਤਾ ਜਾਂਦਾ। ਤੁਹਾਡੀ ਪਹਿਚਾਣ, ਜਗ੍ਹਾ ਟਰੈਕ ਨਹੀਂ ਹੋ ਸਕਦੀ ਕਿ ਕਿਹੜੀ ਥਾਂ ਤੋਂ, ਕਿਹੜੇ ਦੇਸ਼ ਤੋਂ, ਕਿਹੜੇ ਏਰੀਏ ਤੋਂ ਤੁਸੀਂ ਮੇਲ ਕੀਤੀ ਹੈ ਜਾਂ ਸਰਚ ਕੀਤਾ ਹੈ, ਪਤਾ ਨਹੀਂ ਲੱਗਦਾ, ਕੋਈ ਹੋਰ ਤੁਹਾਡੀ ਜਾਣਕਾਰੀ ਨਹੀਂ ਦੇਖ ਸਕਦਾ। ਬਹੁਤ ਸਾਰੀਆਂ ਚੀਜ਼ਾਂ ਨੇ ਇਸ ਦੇ ਵਿੱਚ, ਹਾਲਾਂਕਿ ਜਿਹੜੀਆਂ ਵੈਬਸਾਈਟਸ ਆਪ ਹੁੰਦੀਆਂ ਨੇ ਜਾਂ ਜਿਹੜੀਆਂ ਇਸ ਦੇ ਪਿੱਛੇ ਹੁੰਦੀਆਂ ਨੇ ਉਹਨਾਂ ਤੋਂ ਪਤਾ ਲੱਗ ਸਕਦਾ, ਪਰ ਡਾਰਕ ਵੈਬ ਦੇ ਵਿੱਚ ਅਜਿਹਾ ਨਹੀਂ ਹੈ। ਗੈਰ ਕਾਨੂੰਨੀ ਗਤੀਵਿਧੀਆਂ ਦੇ ਲਈ ਇਸ ਦੀ ਵਰਤੋਂ ਹੁੰਦੀ ਹੈ। ਜਿੰਨੀਆਂ ਵੀ ਅਪਰਾਧਿਕ ਵਾਰਦਾਤਾਂ ਹੁੰਦੀਆਂ ਨੇ ਉਸ ਦੇ ਵਿੱਚ ਡਾਰਕ ਵੈਬ ਦੀ ਵਰਤੋਂ ਹੁੰਦੀ ਹੈ। ਚੋਰੀ ਹੋਏ ਡਾਟਾ ਦੀ ਡਾਰਕ ਵੈਬ ਤੇ ਖਰੀਦੋ ਫਰੋਖਤ ਹੁੰਦੀ ਹੈ। ਬਹੁਤ ਸਾਰੇ ਜਿਹੜੇ ਅਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਡਾਰਕ ਵੈਬ ਦੇ ਰਾਹੀਂ ਯੂਜ਼ ਕੀਤਾ ਜਾਂਦਾ। ਵੈਬਸਾਈਟ ਦਾ ਡੋਮੇਨ ਡਾਟ ਕਾਮ ਜਾਂ ਡਾਟ ਇਨ ਨਹੀਂ ਬਲਕਿ ਡਾਟ ਅਨੀਅਨ ਹੁੰਦਾ ਹੈ, O N I O N ਹੁੰਦਾ ਹੈ, ਇੰਟਰਨੈਟ ਦਾ ਲੁਕਿਆ ਹੋਇਆ ਇਹ ਹਿੱਸਾ ਹੈ। ਦਰਅਸਲ ਇਹ ਇੱਕ ਇਸ ਤਰ੍ਹਾਂ ਦਾ ਡਾਰਕ ਵੈਬ ਹੈ ਜਿਸ ਦੇ ਨਾਲ ਪਹਿਚਾਣ ਦਾ ਪਤਾ ਨਹੀਂ ਲੱਗਦਾ, ਏਰੀਏ ਦਾ ਪਤਾ ਨਹੀਂ ਲੱਗਦਾ, ਇਲਾਕੇ ਦਾ ਪਤਾ ਨਹੀਂ ਲੱਗਦਾ, ਆਈਪੀ ਐਡਰੈਸ ਦਾ ਪਤਾ ਨਹੀਂ ਲੱਗਦਾ, ਕਿਸ ਥਾਂ ਤੋਂ ਇੰਟਰਨੈਟ ਦੀ ਵਰਤੋਂ ਹੋਈ ਹੈ, ਕਿਸ ਥਾਂ ਤੋਂ Email ਕੀਤੀ ਗਈ ਹੈ। ਇੰਟਰਨੈਟ ਦਾ ਇੱਕ ਲੁਕਿਆ ਹੋਇਆ ਹਿੱਸਾ ਹੈ। ਆਮ ਸਰਚ ਇੰਜਨ ਜਿਹੜਾ ਤੁਸੀਂ ਯੂਜ਼ ਕਰਦੇ ਹੋ ਉਸ ਤੇ ਇਹ ਨਹੀਂ ਖੁੱਲ੍ਹਦਾ ਤੇ ਖੋਲ੍ਹਣ ਲਈ ਸਪੈਸ਼ਲ ਬਰਾਊਜ਼ਰ ਦੀ ਇਸ ਦੇ ਲਈ ਲੋੜ ਹੁੰਦੀ ਹੈ। ਇਸ ਦੇ ਵਿੱਚ ਪਹਿਚਾਣ ਤੇ ਆਈਪੀ ਐਡਰੈਸ ਦਾ ਪਤਾ ਨਹੀਂ ਲੱਗਦਾ, ਆਇਡੈਂਟੀਟੀ ਕੀ ਹੈ, ਜਗ੍ਹਾ ਟਰੈਕ ਨਹੀਂ ਹੋ ਸਕਦੀ, ਕੋਈ ਹੋਰ ਤੁਹਾਡੀ ਜਾਣਕਾਰੀ ਵੀ ਨਹੀਂ ਦੇਖ ਸਕਦਾ। ਗੈਰ ਕਾਨੂੰਨੀ ਗਤੀਵਿਧੀਆਂ ਲਈ ਹੀ ਇਸ ਦੀ ਵਰਤੋਂ ਹੁੰਦੀ ਹੈ ਤੇ ਚੋਰੀ ਹੋਏ ਡਾਟਾ ਦੀ ਡਾਰਕ ਵੈਬ ਤੇ ਖਰੀਦੋ ਫਰੋਖਤ ਵੀ ਹੁੰਦੀ ਹੈ। ਵੈਬਸਾਈਟ ਦਾ ਡੋਮੇਨ ਡਾਟ ਕਾਮ ਜਾਂ ਡਾਟ ਇਨ ਨਹੀਂ ਹੁੰਦਾ। ਤਾਂ ਇਹ ਸਾਰੀਆਂ ਚੀਜ਼ਾਂ ਨੇ, ਇਸੇ ਕਰਕੇ ਦੇਰੀ ਹੋ ਰਹੀ ਹੈ। ਇਸੇ ਕਰਕੇ ਸ੍ਰੀ ਦਰਬਾਰ ਸਾਹਿਬ ਨੂੰ ਜਿਹੜੀਆਂ ਧਮਕੀ ਭਰੀਆਂ ਈਮੇਲਸ ਮਿਲ ਰਹੀਆਂ ਸੀ ਉਸ ਦਾ ਪਤਾ ਨਹੀਂ ਲੱਗ ਰਿਹਾ। ਜੇਕਰ ਹੋਰ ਕਿਤੋਂ ਈਮੇਲਸ ਆਈਆਂ ਹੁੰਦੀਆਂ, ਉਹ ਐਡਰੈਸ ਉਸ ਦੇ ਵਿੱਚ ਡਾਰਕ ਵੈਬ ਦੀ ਵਰਤੋਂ ਨਾ ਕੀਤੀ ਹੁੰਦੀ, ਉਸ ਦਾ ਇਸਤੇਮਾਲ ਨਾ ਕੀਤਾ ਹੁੰਦਾ, ਤਾਂ ਬਹੁਤ ਛੇਤੀ ਇਸ ਦਾ ਪਤਾ ਲੱਗ ਜਾਣਾ ਸੀ। ਪਰ ਹੁਣ ਇਸ ਦਾ ਪਤਾ ਇਸੇ ਕਰਕੇ ਨਹੀਂ ਲੱਗ ਰਿਹਾ ਕਿਉਂਕਿ ਇਸ ਦੇ ਵਿੱਚ ਖਬਰ ਇਹ ਹੈ ਕਿ ਡਾਰਕ ਵੈਬ ਦੀ ਵਰਤੋਂ ਕੀਤੀ ਗਈ। ਤਾਂ ਹਾਲੇ ਤੱਕ ਧਮਕੀ ਭਰੀਆਂ ਈਮੇਲਸ ਕਿਸ ਨੇ ਭੇਜੀਆਂ, ਕਿੱਥੋਂ ਭੇਜੀਆਂ, ਇਸ ਦਾ ਪਤਾ ਨਹੀਂ ਲੱਗਿਆ।
कि भाई ये बंदा गलत पकड़ा है, धमकी हम कोई और हैं, बेवकूफ लोगों को मत बनाओ, हम हरमंदिर साहब को उड़ा देंगे। तो हमारी ये मांग है। हमने होम अफेयर कमेटी में भी ये बात उठाई थी कि हिंदुस्तान की सरकार ध्यान दे और खास करके गृह मंत्री इस मामले के ऊपर अपनी टिप्पणी रखें और हमें बताएं कि कौन व्यक्ति है जो Email के जरिए हमारे इस स्थान को, गुरुओं के स्थान को धमकी दे रहा है।
ਅੱਜ ਅਸੀਂ ਸ੍ਰੀ ਹਰਿਮੰਦਰ ਸਾਹਿਬ ਨੂੰ ਜਿਹੜੀਆਂ ਲਗਾਤਾਰ Email ਧਮਕੀ ਭਰੀਆਂ ਆ ਰਹੀਆਂ ਨੇ, ਉਹਦੇ ਲਈ ਲੈ ਕੇ ਪਾਰਲੀਮੈਂਟ ਦੇ ਬਾਹਰ ਇੱਕ ਐਜੀਟੇਸ਼ਨ ਕੀਤਾ ਹੈ। ਦੇਖੋ, ਇਹੋ ਜਿਹੇ ਪਵਿੱਤਰ ਸਥਾਨ ਜਿਹੜੇ ਸਾਰੇ ਵਰਗਾਂ ਦੇ, ਸਾਰੇ ਧਰਮਾਂ ਦਾ ਸਾਂਝਾ ਸਥਾਨ ਹੋਵੇ, ਗੁਰਬਾਣੀ ਦਾ ਪ੍ਰਵਹਿਣ ਹੁੰਦਾ ਹੋਵੇ, ਉੱਥੇ ਇੱਕ ਅੱਤਵਾਦੀ ਸੋਚ ਵਾਲੇ ਲੋਕ ਆਤੰਕ ਫੈਲਾ ਰਹੇ ਨੇ, ਧਮਕੀ ਬਾਰ-ਬਾਰ ਦੇ ਰਹੇ ਨੇ। ਪਰ ਪੰਜਾਬ ਸਰਕਾਰ ਵੀ ਫੇਲ ਹੈ ਔਰ ਕੇਂਦਰ ਗਵਰਨਮੈਂਟ ਵੀ ਫੇਲ ਹੈ। ਅਸੀਂ ਅੱਜ ਮੰਗ ਕਰਦੇ ਹਾਂ, ਕਿਉਂਕਿ ਹਾਊਸ ਚੱਲ ਨਹੀਂ ਰਿਹਾ, ਅਸੀਂ ਬਾਰ-ਬਾਰ ਐਡਜਰਨਮੈਂਟ ਮੋਸ਼ਨ ਦੇ ਰਹੇ ਹਾਂ। ਹਾਊਸ ਚੱਲੇਗਾ ਤੇ ਫਿਰ ਅਸੀਂ ਉੱਥੇ ਹਾਊਸ 'ਚ ਵੀ ਗੱਲ ਰੱਖਾਂਗੇ। ਅੱਜ ਅਸੀਂ ਫਿਰ ਬਾਹਰ ਇਹ ਗੱਲ ਰੱਖੀ ਹੈ ਤਾਂ ਕਿ ਇਹਦਾ ਕੇਂਦਰ ਕੇਂਦਰ ਸਰਕਾਰ ਵੀ ਸੰਗਿਆਨ ਲਵੇ ਔਰ ਪੰਜਾਬ ਸਰਕਾਰ ਵੀ, ਕਿਉਂਕਿ ਇਹਨਾਂ ਨੇ ਇੱਕ ਬੰਦਾ ਫੜਿਆ ਸੀ ਜਿਹੜਾ ਕਿ ਉਹਨਾਂ ਨੇ ਦੁਬਾਰਾ Email ਕਰਕੇ ਦੱਸਤਾ ਕਿ ਇਹ ਬੰਦਾ ਗਲਤ ਹੈ। ਇਹਦਾ ਮਤਲਬ ਉਹ ਲੋਕ ਇਹਨਾਂ ਤੋਂ ਬਾਹਰ ਨੇ। ਇੱਕ ਬੰਨੇ ਅਸੀਂ ਕਹਿ ਰਹੇ ਕਿ ਸਾਡਾ ਦੇਸ਼ ਬੜਾ ਟ੍ਰਿਲੀਅਨ ਇਕਨੋਮੀ ਇਕਨੋਮੀ ਬਣ ਜਾ ਰਿਹਾ, ਇੱਕ ਇਹੋ ਜਿਹੇ ਪਵਿੱਤਰ ਸਥਾਨ ਨੂੰ ਧਮਕੀਆਂ ਆ ਜਾਣ, ਅਜੇ ਤੱਕ ਬੰਦੇ ਨਾ ਫੜੇ ਜਾਣ, ਬਹੁਤ ਮਾੜੀ ਗੱਲ ਹੈ। ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਗ੍ਰਿਫਤ 'ਚ ਆਉਣ ਤਾਂ ਕਿ ਲੋਕਾਂ ਦੇ ਜਿਹੜਾ ਮਨ ਦਾ ਸਵਾਲ ਹੈ ਉਹ ਖਤਮ ਹੋਵੇ।
की धमकी दी है, कहा है कि हम अपने एलाइज के साथ बात करेंगे और चुनाव में बहिष्कार भी कर सकते हैं, जिस तरह से एस I R Bihar में चल रहा है।
S I R.